ਮਾਰਕ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਨੂੰ, ਸਾਡੇ ਐਮਸੀ ਨੂੰ ਵੀ ਕਿਹਾ, ਉੱਥੋਂ ਚੱਕ ਕੇ ਇੱਥੇ ਕਰਤੀ ਸਾਡੇ ਬਾਰ ਦੇ ਮੂਹਰੇ। ਫਿਰ ਇਹ ਕੋਈ ਤਰੀਕਾ ਹੈ?
ਸਿੰਘ ਭਾਟੀਆ ਨਾਮ ਆ ਜੀ।
ਵਿੱਚ ਲੜਦੇ ਆ ਤਾਂ ਸਾਡਾ ਆਪਦਾ ਵੈਰ ਪੈਂਦਾ, ਮੂਹਰੇ ਕੋਈ ਆਉਂਦਾ ਨਹੀਂ ਕੈਮਰੇ ਦੇ। ਅੱਜ ਤੁਸੀਂ ਆਏ ਹੋ, ਬੜੀ ਤੁਹਾਡੀ ਮਿਹਰਬਾਨੀ ਜਿਹੜਾ ਤੁਰੇ ਜਾਂਦੇ ਨੇ, ਸਾਨੂੰ ਤੁਸੀਂ ਪੁੱਛ ਲਿਆ ਵੀ ਕੀ ਗੱਲ ਹੈ ਇਹ। ਅਸੀਂ ਆਪਦੀ ਮਜਬੂਰੀ ਦੱਸ ਰਹੇ ਹਾਂ ਜੀ। ਅੱਗੇ ਜਿਹੜਾ ਪ੍ਰਸ਼ਾਸਨ ਨੇ ਕਰਨਾ, ਅਸੀਂ ਐਮਸੀਆਂ ਤੱਕ ਫੋਨ ਕਰ ਲਏ, ਪ੍ਰਧਾਨ ਜੀਆਂ ਨੂੰ ਵੀ ਕਹਿ ਕੇ ਫੋਨ ਕਰਾਤਾ ਵੀ ਭਾਈ ਇਹਦਾ ਕੋਈ ਹੱਲ ਕਰੋ ਜੇ।
ਸੋਸ਼ਲ ਵਰਕਰ ਹੈ। ਸਾਡੇ ਰਾਮਪੁਰਾ ਫੂਲ ਦਾ ਇੰਨਾ ਭੈੜਾ ਹਾਲ ਹੈ, ਇੱਥੇ ਕੋਈ ਰਾਜਾ ਬਾਬੂ ਨਹੀਂ ਹੈ, ਲੁੱਟ ਮੱਚੀ ਹੋਈ ਹੈ ਪ੍ਰਸ਼ਾਸਨ ਦੀ। ਇਹਨੂੰ ਜਮਾਂ ਸ਼ਰਮ ਨਹੀਂ ਹੈ ਸਾਡੀ ਮਿਊਨਿਸਪੈਲਿਟੀ ਨੂੰ ਵੀ ਮਰ
ਰਾਮਪੁਰੇ ਦੇ ਹਾਲਾਤ ਦੇਖ ਲਓ। ਆ ਜਿਹੜਾ ਇੱਥੇ ਲੋਕਾਂ ਦੀਆਂ ਦੁਕਾਨਾਂ ਮੂਹਰੇ, ਘਰਾਂ ਮੂਹਰੇ ਆ ਲੋਕ ਕੂੜਾ ਸੁੱਟਦੇ ਆ। ਕੋਈ ਡੰਪ ਹੈ ਲੈਦਾ ਆ ਜਗ੍ਹਾ ਨੂੰ? ਜੇ ਆਪਾਂ ਉਹਨਾਂ ਦੇ ਘਰ ਦੇ ਮੂਹਰੇ ਕੂੜਾ ਸੁੱਟ ਕੇ ਆਈਏ, ਉਹਨਾਂ ਨੂੰ ਕਿਵੇਂ ਲੱਗੂਗਾ?
ਨਹੀਂ, ਸੱਤ ਅੱਠ ਮਹੀਨੇ ਪ੍ਰਧਾਨ ਜੀ ਵੀ ਕਹਿ ਕੇ ਗਏ ਸੀ ਵੀ ਅਸੀਂ ਇਹਦਾ ਮਸਲੇ ਦਾ ਹੱਲ ਕਰਾਵਾਂਗੇ, ਲੇਕਿਨ ਕੋਈ ਅਸਰ ਨਹੀਂ ਹੋਇਆ। ਤਾਂ ਥੋੜਾ ਕੋਈ ਕਰਾ ਦਿਆਂਗੇ ਜੀ, ਕਰਾ ਦਿਆਂਗੇ, ਕਰਾ ਦਿਆਂਗੇ, ਮੁੜ ਕੇ ਅਸਰ ਹੀ ਕੋਈ ਨਹੀਂ ਪੈਂਦਾ ਕਿਸੇ ਤੇ। ਕੋਈ ਤਾਂ ਅਸਰ ਪਵੇ ਮਾੜਾ ਮੋਟਾ, ਨਹੀਂ ਫਿਰ ਅਸੀਂ ਇੱਥੇ ਧਰਨਾ ਲਾਵਾਂਗੇ, ਸਿੱਧੀ ਗੱਲ।
ਤੇ ਇੱਥੇ ਸਾਡੇ ਗਾਹਕ ਤੇ ਵੀ ਬਹੁਤ ਅਸਰ ਪੈਂਦਾ ਵੀ ਆਂਦੇ ਨਹੀਂ ਯਾਰ, ਮੁਸ਼ਕ ਮਾਰਦੀ ਹੈ ਤੇ ਰੂੜੀ ਹੈ। ਅਸੀਂ ਦੱਸੋ ਜੀ ਕਿੱਥੇ ਜਾਈਏ? ਆਵਦੀ ਜੱਦੀ ਦੁਕਾਨਾਂ ਹੈ, ਜੱਦੀ ਮਕਾਨ ਹੈ, ਵਿੱਚ ਸਾਡੀ ਰਿਹਾਇਸ਼ ਆ ਉੱਪਰ।
ਚਾਹੁੰਦਾ ਹੈ ਵੀ ਮੇਰਾ ਨਾਮ ਸੀਤਾਰਾਮ ਦੀਪਕ ਹੈ, ਮੈਂ ਇੱਕ ਸੋਸ਼ਲ ਵਰਕਰ ਹਾਂ। ਸਾਡੇ ਰਾਮਪੁਰਾ ਫੂਲ ਦਾ ਇੰਨਾ ਭੈੜਾ ਹਾਲ ਹੈ, ਇੱਥੇ ਕੋਈ ਰਾਜਾ ਬਾਬੂ ਨਹੀਂ ਹੈ, ਲੁੱਟ ਮੱਚੀ ਹੋਈ ਹੈ ਪ੍ਰਸ਼ਾਸਨ ਦੀ, ਕੋਈ ਸਰਕਾਰ ਨਾਂ ਦੀ ਚੀਜ਼ ਨਹੀਂ ਹੈ, ਚਾਰੇ ਪਾਸੇ ਗੰਦ ਪਿਆ ਹੋਇਆ ਹੈ। ਇਹ ਜਿਹੜਾ ਹੈ ਟੀ ਪੁਆਇੰਟ ਹੈ ਰਾਮਪੁਰਾ ਸ਼ਹਿਰ ਦਾ, ਇੱਥੇ ਇੰਨਾ ਭੈੜਾ ਹਾਲ ਹੈ ਜਦੋਂ ਕਿ ਅ, ਇੱਥੇ ਪੂਰਾ ਰਸ਼ ਰਹਿੰਦਾ ਹੈ, ਸਵਾਰੀਆਂ ਬੱਸ ਚੜ੍ਹਦੀਆਂ, ਆਹ ਦੇਖੋ ਪਾਸੇ ਆਸੇ ਪੂਰਾ ਇਕੱਠ ਹੈ ਤੇ ਇੱਥੇ ਨਗਰਪਾਲਿਕਾ ਦਾ ਆਹ ਹਾਲ ਹੈ। ਆਹ ਜਿਹੜਾ ਗੰਦ ਨਗਰਪਾਲਿਕਾ ਨੂੰ ਦਿਸ ਨਹੀਂ ਰਿਹਾ। ਚਾਰੇ ਪਾਸੇ ਸ਼ਹਿਰ ਦੇ ਵਿੱਚ ਜਿੱਥੇ ਪਬਲਿਕ ਆਉਂਦੀ ਜਾਂਦੀ ਹੈ, ਬੈਠਦੀ ਹੈ, ਆਹ ਰੇਹੜੀਆਂ ਵਾਲੇ ਖੜੇ ਹੈ, ਮੱਖੀਆਂ ਬੈਠਦੀਆਂ ਹੈ, ਇਹਨਾਂ ਨੂੰ ਜਮਾਂ ਸ਼ਰਮ ਨਹੀਂ ਹੈ ਸਾਡੀ ਮਿਊਨਿਸਪੈਲਿਟੀ ਨੂੰ ਵੀ ਮਾੜਾ ਮੋਟਾ ਸਫਾਈ ਵੱਲ ਧਿਆਨ ਦਈਏ। ਕੋਈ ਸਫਾਈ ਵੱਲ ਧਿਆਨ ਨਹੀਂ ਹੈ, ਲੋਕਾਂ ਦਾ ਪੈਸਾ ਹੜੱਪ ਕਰਨ ਤੇ ਲੱਗੇ ਹੋਏ ਹੈ। ਜਦੋਂ ਦੀ ਇਹ ਸਰਕਾਰ ਆਈ ਹੈ, ਇੱਥੇ ਕੋਈ ਸਰਕਾਰ ਨਹੀਂ, ਕੋਈ ਸਰਕਾਰ ਨਾਂ ਦੀ ਚੀਜ਼ ਨਹੀਂ। ਸਾਡਾ ਐਮਐਲਏ ਜਮਾਂ ਬੁੱਧੂ ਤੇ ਬੇਵਕੂਫ ਬਣਿਆ ਹੋਇਆ ਹੈ। ਉਹ ਚੁੱਪ ਚੁੱਪ ਕਰਕੇ ਅੱਖਾਂ ਮੀਟੀ ਬੈਠਾ ਹੈ। ਸ਼ਰੇਆਮ ਨਸ਼ਾ ਵਿਕ ਰਿਹਾ ਹੈ, ਸ਼ਰੇਆਮ ਇੱਥੇ ਸੱਟਾ ਚੱਲ ਰਿਹਾ ਹੈ, ਇੱਥੇ ਕੋਈ ਪ੍ਰਸ਼ਾਸਨ ਨਾਂ ਦੀ ਚੀਜ਼ ਨਹੀਂ ਹੈ। ਇਹਦਾ ਮਿਊਨਿਸਪੈਲਿਟੀ ਨੂੰ ਚਾਹੀਦਾ ਵੀ ਇਹੋ ਜਿਹੀਆਂ ਜਿਹੜੀਆਂ ਮੇਨ ਜਗ੍ਹਾ ਹੈਗੀਆਂ, ਉੱਥੇ ਤਾਂ ਇਹੋ ਜਿਹਾ ਕੰਮ ਨਹੀਂ ਹੋਣਾ ਚਾਹੀਦਾ ਜਿਹੜਾ ਗੰਦ ਪਿਆ ਹੈ। ਬਹੁਤ ਬੁਰਾ ਹਾਲ ਹੈ ਸਾਡੇ ਰਾਮਪੁਰੇ ਸ਼ਹਿਰ ਦਾ। ਕੋਈ ਸਰਕਾਰ ਨਹੀਂ ਹੈ, ਕੋਈ ਪ੍ਰਸ਼ਾਸਨ ਨਹੀਂ ਹੈ, ਕਿਸੇ ਦਾ ਕੋਈ ਧਿਆਨ ਨਹੀਂ ਹੈ।
ਆ ਨਾਲ ਹੀ ਟੀ ਪੁਆਇੰਟ ਤੇ ਬਹੁਤ ਬੁਰਾ ਹਾਲ ਆ ਜੀ। ਇੱਥੇ ਹੀ ਦੇਖੋ ਜੀ, ਬਾਥਰੂਮ ਕਰੀ ਜਾਂਦੇ ਜੀ, ਇੱਥੇ ਹੀ ਕੂੜਾ ਸਿੱਟੀ ਜਾਂਦੇ ਜੀ। ਕੋਈ ਕਿਸੇ ਦਾ ਇਸ ਵੱਲ ਧਿਆਨ ਨਹੀਂ ਜਾ ਰਿਹਾ ਜੀ।
ਮਾਰਕ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਨੂੰ, ਸਾਡੇ ਐਮਸੀ ਨੂੰ ਵੀ ਕਿਹਾ, ਉੱਥੋਂ ਚੱਕ ਕੇ ਇੱਥੇ ਕਰਤੀ ਸਾਡੇ ਬਾਰ ਦੇ ਮੂਹਰੇ। ਫਿਰ ਇਹ ਕੋਈ ਤਰੀਕਾ ਹੈ?
ਦੇ ਹਾਲਾਤ ਦੇਖ ਲਓ। ਆ ਜਿਹੜਾ ਇੱਥੇ ਲੋਕਾਂ ਦੀਆਂ ਦੁਕਾਨਾਂ ਮੂਹਰੇ, ਘਰਾਂ ਮੂਹਰੇ ਆ ਲੋਕ ਕੂੜਾ ਸੁੱਟਦੇ ਆ। ਕੋਈ ਡੰਪ ਹੈ ਲੈ ਦੱਸ? ਇੱਥੇ ਸਾਰਾ ਕੂੜਾ ਪਾ ਜਾਂਦੇ ਆ, ਟਰਾਲੀ ਵਾਲੇ ਵੀ ਉਹ ਹੀ ਸੁੱਟ ਜਾਂਦੇ ਆ। ਸਵੇਰੇ ਸ਼ੁਰੂ ਕਰਦੇ ਆ ਲੋਕ ਕੂੜਾ ਸੁੱਟਣਾ, ਰਾਤ ਤੱਕ ਇੱਥੇ ਗੰਦ ਪਾ ਕੇ ਰੱਖਣਗੇ। ਨਾ ਕੋਈ ਟਰਾਲੀ ਆਵੇ ਇੱਥੇ ਚੱਜ ਨਾਲ, ਕੁਛ ਨਹੀਂ ਉਹ ਕਰਦੇ। ਸਾਰੀਆਂ ਇਹਨਾਂ ਨੇ ਡੰਪ ਬਣਾ ਰੱਖਿਆ ਇਹਨੂੰ ਆ।
ਕੂੜੇ ਦੇ ਸੰਬੰਧ ਵਿੱਚ ਇਹ ਕਹਿਣਾ ਚਾਹੁੰਦੇ ਆ ਜੀ ਵੀ ਕਿਸੇ ਦਾ ਕੋਈ ਧਿਆਨ ਨਹੀਂ, ਕੋਈ ਕਮੇਟੀ ਦਾ, ਕਿਸੇ ਪ੍ਰਸ਼ਾਸਨ ਦਾ, ਕੋਈ ਵੀ ਸਾਡੇ ਵਾਰਡ ਦਾ ਚਾਹੇ ਐਮਸੀ ਹੈ, ਕੋਈ ਧਿਆਨ ਨਹੀਂ ਹੈਗਾ। ਜਿਹੜਾ ਇਹ ਕੂੜਾ ਆ ਰਿਹਾ ਗਾਂਧੀ ਨਗਰ ਸਾਰੀ ਬਾਰਾਂ ਨੰਬਰ ਗਲੀ ਤੋਂ ਲਾ ਕੇ ਇੱਥੋਂ ਤੱਕ ਸਾਰਾ ਕੂੜਾ ਇੱਥੇ ਆਉਂਦਾ। ਭਾਰਤੀ ਮਾਡਲ ਸਕੂਲ ਦਾ ਸਾਰਾ ਰੋਡ, ਭਾਰਤੀ ਮਾਡਲ ਸਕੂਲ ਤੋਂ ਲੈ ਕੇ ਇੱਥੋਂ ਤੱਕ ਸਾਰਾ, ਉਧਰੋਂ ਇੱਧਰ ਆ ਜਾਓ ਜੀ, ਕੋਈ ਵੀ ਸਵੇਰੇ ਸੈਰ ਕਰਨ ਆਉਂਦਾ, ਪਹਿਲਾਂ ਕੂੜੇ ਦਾ ਲਿਫਾਫਾ ਲਿਆ ਕੇ ਇੱਥੇ ਸੁੱਟ ਕੇ ਜਾਂਦਾ। ਅਸੀਂ ਆਪਦੀ ਅੱਖੀ ਦੇਖਦੇ ਹਾਂ ਔਰ ਕੱਲ੍ਹ ਸਵੇਰੇ ਰੋਕਿਆ ਵੀ ਹੈ, ਰੋਕੇ ਤੇ ਵੀ ਕਹਿੰਦੇ ਹੋਰ ਅਸੀਂ ਸਿੱਟੀਏ ਕਿੱਥੇ। ਬਲਕਿ ਇਹ ਕੂੜੇ ਦਾ ਬਣਦਾ ਉਹਨਾਂ ਦਾ, ਕਮੇਟੀ ਵਾਲਿਆਂ ਦਾ, ਜਿਹੜੇ ਘਰੋਂ ਘਰੀ ਜਿਹੜੇ ਕੋਈ ਟੈਕਸ ਵਗੈਰਾ ਸਾਰਾ ਕੁਝ ਲੈਂਦੇ ਆ, ਉਹ ਕੂੜੇ ਦੀਆਂ ਜਿਹੜੀਆਂ ਭਰ ਕੇ ਆਉਂਦੇ ਆ ਰਿਕਸ਼ੇ ਜਿਹੜੀਆਂ, ਉਹ ਵੀ ਇੱਥੇ ਸੁੱਟ ਕੇ ਜਾਂਦੇ ਆ। ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਕੂੜਾ ਇਕੱਠਾ ਕਰਕੇ ਕਿੱਥੇ ਸੁੱਟਣਾ। ਜਿਹੜੀ ਸਫਾਈ ਦਾ ਸਾਡੇ ਵੱਲੋਂ ਹੈ, ਮਾਰਕੀਟ ਹੈਗੀ ਆ, ਮੰਨ ਲਓ ਚਿਕਨ ਮਾਰਕੀਟ ਹੈ, ਮੈਂ ਖੁਦ ਜਿਹੜੀ ਮਾਰਕੀਟ ਦੇ ਅਸੀਂ ਮਾਲਕ ਵੀ ਹਾਂ, ਚਲੋ ਮਾਲਕ ਅਸੀਂ ਕਾਹਦੇ ਕਿਰਾਇਆ ਲੈਂਦੇ ਹਾਂ ਦੁਕਾਨਾਂ ਦਾ, ਪਰ ਗੱਲ ਇਹ ਹੈ ਵੀ ਇਹਨਾਂ ਨੂੰ ਪਾਣੀ ਦੀ ਸੁਵਿਧਾ ਅਸੀਂ ਕੋਲੋਂ ਦਿੱਤੀ ਹੋਈ ਹੈ, ਬਿਜਲੀ ਦੇ ਬਿੱਲ ਅਸੀਂ ਭਰਦੇ ਹਾਂ, ਕੋਈ ਸਰਕਾਰੀ ਟੂਟੀ ਨਹੀਂ, ਕੁਛ ਨਹੀਂ, ਚੌਵੀ ਘੰਟੇ ਟੂਟੀਆਂ ਖੁੱਲ੍ਹੀਆਂ। ਵੀ ਭਾਈ ਆਪਦੀ ਸਿਹਤ ਦਾ ਧਿਆਨ ਰੱਖਦੇ ਹੋਏ, ਸ਼ਹਿਰ ਦਾ ਸੋਚਦੇ ਹੋਏ, ਇੱਥੋਂ ਪਬਲਿਕ ਨੇ ਹਰ ਇੱਕ ਬੰਦੇ ਨੇ ਲੰਘਣਾ, ਵੀ ਸਫਾਈ ਰੱਖੋ। ਤੇ ਜਿਹੜੇ ਕਹਿੰਦੇ ਆ ਵੀ ਇੱਥੋਂ ਮੂੰਹ ਤੇ ਕੱਪੜਾ ਰੱਖ ਕੇ ਲੰਘ ਕੇ ਲੱਗ ਜਾਂਦੇ ਆ, ਉਹੀ ਕੂੜਾ ਸੁੱਟ ਕੇ ਜਾਂਦੇ ਆ। ਉਹ ਜਿਹੜੀਆਂ ਮੰਨ ਲਓ ਆ ਚਿਕਨ ਦੀਆਂ ਗੱਡੀਆਂ ਖੜੀਆਂ, ਇਹ ਸਾਡਾ ਫਰਜ਼ ਬਣਦਾ ਵੀ ਅਸੀਂ ਇਹਨਾਂ ਨੂੰ ਇੱਥੋਂ ਚੁਕਾਵਾਂਗੇ। ਕਿਵੇਂ? ਇਹ ਇਹਨਾਂ ਦੇ ਖੜਾਉਣ ਦੀ ਵੀ ਮਜਬੂਰੀ ਆ ਵੀ ਸਾਡੀ ਦੁਕਾਨ ਦੇ ਮੂਹਰੇ ਗੱਡੀ ਖੜੀ ਹੈ ਤਾਂ ਇੱਥੇ ਕੂੜਾ ਨਹੀਂ ਕੋਈ ਸਿੱਟੂਗਾ। ਹੁਣ ਅੱਗੇ ਦੇ ਅੱਗੇ ਕਿਹੜਾ ਗੱਡੀਆਂ ਮੁੱਲ ਲਿਆ ਕੇ ਖੜਾਵੇ ਤੇ ਕਿਹਦੇ ਨਾਲ ਅਸੀਂ ਲੜੀਏ? ਆਪਸ ਵਿੱਚ ਲੜਦੇ ਹਾਂ ਤਾਂ ਸਾਡਾ ਆਪਦਾ ਬੈਰ ਪੈਂਦਾ, ਮੂਹਰੇ ਕੋਈ ਆਉਂਦਾ ਨਹੀਂ ਕੈਮਰੇ ਦੇ। ਅੱਜ ਤੁਸੀਂ ਆਏ ਹੋ, ਬੜੀ ਤੁਹਾਡੀ ਮਿਹਰਬਾਨੀ, ਜਿਹੜਾ ਤੁਰੇ ਜਾਂਦੇ ਨੇ ਸਾਨੂੰ ਤੁਸੀਂ ਪੁੱਛ ਲਿਆ ਵੀ ਕੀ ਗੱਲ ਹੈ ਇਹ। ਅਸੀਂ ਆਪਦੀ ਮਜਬੂਰੀ ਦੱਸ ਰਹੇ ਹਾਂ ਜੀ। ਅੱਗੇ ਜਿਹੜਾ ਪ੍ਰਸ਼ਾਸਨ ਨੇ ਕਰਨਾ, ਤੁਸੀਂ ਸਾਡੀ ਜਿਹੜੀ ਇਹ ਗੱਲਬਾਤ ਆ ਪਹੁੰਚਾਓ ਉੱਥੋਂ ਤੱਕ। ਅਸੀਂ ਐਮਸੀਆਂ ਤੱਕ ਫੋਨ ਕਰ ਲਏ, ਪ੍ਰਧਾਨ ਜੀਆਂ ਨੂੰ ਵੀ ਕਹਿ ਕੇ ਫੋਨ ਕਰਾਤਾ ਵੀ ਭਾਈ ਇਹਦਾ ਕੋਈ ਹੱਲ ਕਰੋ। ਜੇ ਕਿਸੇ ਨੂੰ ਮੈਂ ਲਿਹਾਜ਼ ਵਾਲੇ ਬੰਦੇ ਨੂੰ ਫੋਨ ਵੀ ਕਰਤਾ ਵੀ ਯਾਰ ਮੈਂ ਉੱਥੇ ਸੁੱਟ ਕੇ ਜਾਂਦਾ ਉਹਨਾਂ ਇੰਨੀ ਦੂਰ, ਉਹ ਕਹਿੰਦਾ ਯਾਰ ਉਹ ਤਾਂ ਮੇਰੇ ਵਾਰਡ ਦੀ ਰੂੜੀ ਹੈ, ਉੱਥੇ ਵੀ ਉੱਥੇ ਕੋਈ ਸੁੱਟਦਾ। ਮੈਂ ਕਿਹਾ ਮੈਂ ਫਿਰ ਸੁੱਟਾਂ ਕਿੱਥੇ ਭਾਈ? ਅਸੀਂ ਤਾਂ ਇੱਥੋਂ ਕੂੜਾ ਦੂਰ ਤੱਕ ਸੁੱਟਣ ਜਾਂਦੇ ਹਾਂ ਵੀ ਜਿੱਥੇ ਕੋਈ ਹੱਲ ਹੈਗਾ, ਉੱਥੇ ਡੰਪ ਲੱਗਿਆ ਪੱਕੇ। ਉਹ ਜਿਹੜੀ ਪਬਲਿਕ ਇੱਥੋਂ ਦੀ ਹੈ, ਤੁਹਾਨੂੰ ਦੱਸ ਕੇ ਵੀ ਗਾਂਧੀ ਨਗਰ ਇੱਧਰ ਆ, ਅਗਰਸੈਨ ਕਲੋਨੀ ਸਾਰੀ ਔਰ ਭਾਰਤੀ ਸਕੂਲ ਰੋਡ ਆ, ਸਾਰਾ ਰੇਲਵੇ ਰੋਡ ਅੱਗੇ ਸਾਰੇ ਦੇ ਸਾਰੇ, ਕੋਈ ਸਵੇਰੇ ਸੈਰ ਕਰਨ ਆਉਂਦਾ, ਕੋਈ ਰੇਹੜੀਆਂ ਲੱਗੀਆਂ ਤਾਂ ਰਾਤ ਨੂੰ ਘਰੇ ਰੇਹੜੀਆਂ ਲੈ ਜਾਂਦੇ ਆ, ਕੂੜਾ ਇੱਥੇ ਸੁੱਟ ਕੇ ਜਾਂਦੇ ਆ। ਬਸ ਸਾਡੀ ਬੇਨਤੀ ਮਨਜ਼ੂਰ ਕਰੋ ਜੀ।
ਆਪਣੇ ਘਰਾਂ ਦੇ ਪੈਸੇ ਦੇ ਕੇ ਲਾਓ,
ਸੋ ਉਹਨਾਂ ਵੱਲੋਂ ਤੁਹਾਨੂੰ ਕੀ ਕੁਝ ਆਸ਼ਵਾਸਨ ਦਿੱਤਾ ਗਿਆ ਜਦੋਂ ਤੁਸੀਂ ਉਹਨਾਂ ਨੂੰ ਆਪਣੀ ਤਕਲੀਫਾਂ ਜ਼ਾਹਿਰ ਕਰੀਆਂ?
ਕਹਿੰਦੇ ਠੀਕ ਕਰਾ ਦਾਂਗੇ, ਮੈਂ ਕਰ ਲਾਂਗਾ ਉਹਨਾਂ ਕਰ
ਇਹੀ ਗੱਲਾਂ ਜੀ, ਬਸ ਅਸੀਂ ਚੁਕਵਾ ਦਾਂਗੇ ਜੀ, ਗੱਲ ਕਰਦੇ ਹਾਂ ਜੀ, ਪ੍ਰਧਾਨ ਜੀ ਨੂੰ ਕਹਿੰਦੇ ਆ, ਪ੍ਰਧਾਨ ਜੀ ਨੂੰ ਕਹਿ ਕੇ ਚੁਕਵਾ ਦਾਂਗੇ।
ਆਪ ਆ ਕੇ ਵੀ ਗਏ ਨੇ ਇੱਥੇ।
ਤੇ ਇੱਥੋਂ ਐਂ ਵੀ ਸਕੂਲ ਦੇ ਬੱਚੇ ਵੀ ਲੰਘਦੇ ਆ, ਹਰ ਇੱਕ ਪਬਲਿਕ ਨੇ ਲੰਘਣਾ। ਚਲੋ ਪੁਲ ਦਾ ਤਾਂ ਜਿਹੜਾ ਪੰਗਾ ਪੈ ਹੀ ਗਿਆ ਦੋਨੇ ਮੰਡੀਆਂ ਨੂੰ, ਉਹ ਤਾਂ ਚਲੋ ਗੱਲ ਨਹੀਂ ਕਰਦੇ, ਵਾਰੀ ਵਾਰੀ ਬਹੁਤ ਕਰਕੇ ਹਟ ਗਏ ਸੀ। ਇਹ ਤਾਂ ਜਿਹੜਾ ਕੰਡੇ ਬੀਜ ਤੇ ਬੀਜ ਤੇ ਇਹਦਾ ਪੁਲ ਵਾਲੇ ਦਾ। ਪਰ ਜਿਹੜੀ ਸਫਾਈ ਤੌਰ ਤੇ ਮਾਰਕੀਟ ਆ, ਜਿਹੜੀ ਖਾਣ ਪੀਣ ਵਾਲੀ ਮਾਰਕੀਟ ਆ, ਤੇ ਇੱਥੇ ਸਾਡੇ ਗਾਹਕ ਤੇ ਵੀ ਬਹੁਤ ਅਸਰ ਪੈਂਦਾ ਵੀ ਆਂਦੇ ਨਹੀਂ ਯਾਰ ਮੁਸ਼ਕ ਮਾਰਦੀ ਹੈ ਤੇ ਰੂੜੀ ਆ।
ਅਸੀਂ ਦੱਸੋ ਜੀ ਕਿੱਥੇ ਜਾਈਏ? ਆਦੇ ਜੱਦੀ ਦੁਕਾਨਾਂ ਹੈ, ਜੱਦੀ ਮਕਾਨ ਹੈ, ਵਿੱਚ ਸਾਡੀ ਰਿਹਾਇਸ਼ ਆ ਉੱਪਰ।
ਨਹੀਂ, ਸੱਤ ਅੱਠ ਮਹੀਨੇ ਪ੍ਰਧਾਨ ਜੀ ਵੀ ਕਹਿ ਕੇ ਗਏ ਸੀ ਵੀ ਅਸੀਂ ਇਹਦਾ ਮਸਲੇ ਦਾ ਹੱਲ ਕਰਾਵਾਂਗੇ, ਲੇਕਿਨ ਕੋਈ ਅਸਰ ਨਹੀਂ ਹੋਇਆ। ਉੱਥੋਂ ਸਾਡੇ ਬਾਹਰ ਦੇ ਮੂਹਰੋਂ ਚੱਕ ਕੇ ਇੱਥੇ ਡੰਪ ਲਾਤਾ ਇਹਨਾਂ ਨੇ। ਇਹ ਕੋਈ ਤਰੀਕਾ ਥੋੜ੍ਹਾ? ਸਾਡੇ ਘਰਾਂ 'ਚ ਜਿਹੜੇ ਆਉਂਦੇ ਆ ਉਹ ਲੈ ਕੇ ਜਾਂਦੇ ਨੇ, ਸਾਡੇ ਕੂੜਾ ਆਪਦਾ ਲੈ ਜਾਂਦੇ ਨੇ ਚੱਕ ਕੇ। ਬਾਕੀ ਸਾਰਾ ਗਾਂਧੀ ਨਗਰ ਦਾ, ਆਹ ਭਾਰਤੀਆ ਮਾਡਲ ਸਕੂਲ ਦਾ, ਉਗਰ ਸਿੰਘ ਕਲੋਨੀ ਦਾ, ਹੋਰ ਸਾਰਾ ਕੂੜਾ ਇੱਥੇ ਆਉਂਦਾ। ਰੇਹੜੀਆਂ ਵਾਲੇ ਵੀ ਇੱਥੇ ਸੁੱਟ ਕੇ ਜਾਂਦੇ ਨੇ ਇਹਨਾਂ ਦੇ। ਇਹ ਕੋਈ ਤਰੀਕਾ ਥੋੜ੍ਹਾ? ਅਸੀਂ ਇਹਦੇ ਬੰਦੇ ਨਹੀਂ ਵਸਦੇ ਜਾਂ ਸਾਡੇ ਘਰ ਨਹੀਂ ਜਾਂ ਸਾਡੇ ਬੱਚੇ ਨਹੀਂ ਆ ਇੱਥੇ ਕੋਈ? ਇਹਦਾ ਕੋਈ ਹੱਲ ਤਾਂ ਹੋਵੇ ਨਾ ਪ੍ਰੋਪਰ ਕੋਈ। ਇੱਥੇ ਰੂੜੀ ਲੱਗੀ ਵੀ ਹੈ, ਅੱਗੇ ਚਲੇ ਜਾਓ, ਅੱਗੇ ਇੱਕ ਰੂੜੀ ਹੋਰ ਲੱਗੀ ਪਈ ਹੈ। ਸਾਰਾ ਨਿਰਾ ਸਾਰੀ ਦਿਹਾੜੀ ਮੁਸ਼ਕ ਮਾਰਦੀ ਹੈ ਵਿੱਚੋਂ। ਦੁਕਾਨਦਾਰੀਆਂ ਸਾਡੀਆਂ ਖਰਾਬ ਹੋਈਆਂ ਕਰੀਆਂ, ਅੰਦਰ ਨਿਰੇ ਮੱਛਰ ਬੜ ਬੜ ਖਾਂਦੇ ਆ, ਪਿਆ ਜਾਂਦਾ ਨਹੀਂ। ਕਦੇ ਕੋਈ ਬੱਚਾ ਬਿਮਾਰ ਆ, ਕਦੇ ਆਪ ਬਿਮਾਰ ਆ, ਕਦੇ ਕੁਛ ਕਦੇ ਕੁਛ। ਇਹ ਕੋਈ ਤਰੀਕਾ ਥੋੜ੍ਹਾ ਕੋਈ? ਕਰਾ ਦਿਆਂਗੇ ਜੀ, ਕਰਾ ਦਿਆਂਗੇ, ਕਰਾ ਦਿਆਂਗੇ, ਮੁੜ ਕੇ ਅਸਰ ਹੀ ਕੋਈ ਨਹੀਂ ਪੈਂਦਾ ਕਿਸੇ ਤੇ। ਕੋਈ ਤਾਂ ਅਸਰ ਪਵੇ ਮਾੜਾ ਮੋਟਾ, ਨਹੀਂ ਫਿਰ ਅਸੀਂ ਇੱਥੇ ਧਰਨਾ ਲਾਵਾਂਗੇ, ਸਿੱਧੀ ਗੱਲ ਆ ਸਾਡੇ ਕੋਲ ਜੀ।
ਅ, ਇਸ ਦੇ ਹੱਲ ਲਈ ਤੁਸੀਂ ਕਿਸ ਕਿਸ ਨੂੰ ਹੁਣ ਤੱਕ ਮਿਲ ਚੁੱਕੇ ਹੋ?
ਪ੍ਰਧਾਨ ਜੀ ਨੂੰ ਮਿਲੇ ਅਸੀਂ, ਮਾਰਕ ਮੁਸਲਿਮ ਕਮੇਟੀ ਦੇ ਪ੍ਰਧਾਨ ਨੂੰ, ਸਾਡੇ ਐਮਸੀ ਨੂੰ ਵੀ ਕਿਹਾ, ਉੱਥੋਂ ਚੱਕ ਕੇ ਇੱਥੇ ਕਰਤੀ ਸਾਡੇ ਬਾਹਰ ਦੇ ਮੂਹਰੇ। ਫਿਰ ਇਹ ਕੋਈ ਤਰੀਕਾ ਹੈ?
ਸਿੰਘ ਭਾਟੀਆ ਨਾਮ ਆ ਜੀ ਮੇਰਾ। ਸਾਰੇ ਆਸੇ ਪਾਸਿਓਂ ਇਕੱਠਾ ਕਰਕੇ ਸਾਰਾ ਕੂੜਾ ਇੱਧਰ ਹੀ ਆਉਂਦਾ ਜੀ। ਇਹਦਾ ਕੋਈ ਪੱਕਾ ਹੱਲ ਕਰਨ ਜੀ।
ਐਮ ਸੀ ਸਾਹਿਬਾਨ ਵੱਲੋਂ ਕੀ ਕਿਹਾ ਗਿਆ ਤੁਹਾਨੂੰ?
ਐਮਸੀ ਸਾਹਿਬ ਕਹਿੰਦੇ ਵੀ ਅਸੀਂ ਮ- ਮ- ਮਸਲਾ ਹੱਲ ਕਰਾ ਦਿਆਂਗੇ ਤੁਹਾਡਾ। ਉਹਨਾਂ ਨੇ ਵੀ ਕਿਹਾ, ਪ੍ਰਧਾਨ ਦੇ ਨਾਲ ਵੀ ਆ ਕੇ ਗਏ ਨੇ, ਉਹ
ਉਹ ਦੇਖ ਕੇ ਗਿਆ।
ਖੁਦ ਆਪ ਆ ਕੇ ਗਏ ਨੇ, ਕਹਿੰਦੇ ਅਸੀਂ ਇੱਥੇ ਉਹ ਲਾਵਾਂਗੇ, ਅ, ਟੀਨਾਂ ਜਿਹੀਆਂ ਲਵਾ ਕੇ ਜਾਵਾਂਗੇ, ਉਹਦੇ ਵਿੱਚ ਛੱਡ ਦਿਆ ਕਰੋ ਕੂੜਾ ਤੇ ਆਪੇ ਲੈ ਜਾਇਆ ਕਰਨਗੇ। ਨਾ ਕੋਈ ਟੀਨ ਲੱਗੀ, ਨਾ ਕੋਈ ਤਾਰ ਲੱਗੀ, ਨਾ ਲੱਗਿਆ, ਕੁਛ ਨਹੀਂ ਲੱਗਿਆ। ਇੱਥੇ ਦਾ ਗੰਦਾ ਘਰ ਹੈ।
ਕਿੰਨਾ ਨੰਬਰ ਵਾਰਡ ਹੈ ਇਹ?
ਇਹ ਵਾਰਡ ਨੰਬਰ ਨੌ।